ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਅੱਜ ਸਾਡੇ ਪੰਜਾਬ ਸੂਬੇ ਦੇ ਵਿੱਚ ਮਹਾਨ ਸ਼ਹੀਦਾਂ ਦੇ ਦਿਹਾੜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਆਜ਼ਾਦੀ ਦੇ ਸੱਚੇ ਤੇ ਸੁੱਚੇ ਆਸ਼ਿਕ, ਉਹਨਾਂ ਦੇ ਪਰਿਵਾਰ ਦੀਆਂ ਸ਼ਹਾਦਤਾਂ ਦੇ ਦਿਨ ਚੱਲ ਰਹੇ ਨੇ। ਸਾਡੇ ਸਮੁੱਚੀ ਸਿੱਖ ਕੌਮ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ। ਬੇਸ਼ੱਕ ਪੰਥ ਦੇ ਵਿੱਚ ਕਦੇ ਵੀ ਮਰਨ ਦਾ ਕੋਈ ਸੋਗ ਨਹੀਂ ਹੁੰਦਾ, ਜੰਮਣ ਦੀ ਕਦੇ ਕੋਈ ਖੁਸ਼ੀ ਨਹੀਂ ਹੁੰਦੀ। ਜੰਮਣਾ ਮਰਨਾ ਹੁਕਮ ਹੈ, ਭਾਣੇ ਆਵੈ ਜਾਏ, ਅਕਾਲ ਪੁਰਖ ਪਰਮੇਸ਼ਰ ਦਾ ਭਾਣਾ ਹੈ। ਉੱਥੇ ਹੀ ਅੱਜ ਅਸੀਂ ਜੋ ਸਤਿਗੁਰਾਂ ਨੇ ਡਿਊਟੀ ਲਾਈ ਹੈ ਅਕਾਲ ਪੁਰਖ ਪਰਮੇਸ਼ਰ ਨੇ, ਉਹਨਾਂ ਰੱਬੀ ਰੂਹਾਂ ਨੂੰ ਯਾਦ ਕਰਦੇ ਹਾਂ, ਗੁਰੂ ਕਲਗੀਧਰ ਮਹਾਰਾਜ ਜੀ ਨੂੰ ਯਾਦ ਕਰਦੇ ਹਾਂ, ਸਤਿਗੁਰਾਂ ਦੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਹਾਂ, ਮਾਤਾ ਗੁਜਰੀ ਜੀ ਨੂੰ ਯਾਦ ਕਰਦੇ ਹਾਂ ਤੇ ਜਾਨੋਂ ਪਿਆਰੇ ਸਿੱਖਾਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦੇ ਹਾਂ। ਮਨੁੱਖਤਾ ਦੇ ਭਲੇ ਵਾਸਤੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਮਨ ਦੇ ਵਿੱਚ ਵਿਚਾਰ ਆਇਆ ਕਿ ਜੋ ਸਾਡੇ ਪਰਿਵਾਰ ਢੇਹਾ ਬਰਾਦਰੀ ਦੇ, ਬਾਗੜੀ ਲੁਹਾਰ ਬਰਾਦਰੀ ਦੇ ਜਾਂ ਹੋਰ ਬਰਾਦਰੀਆਂ ਦੇ ਵੀ ਜੋ ਕੁੱਲੀਆਂ ਦੇ ਵਿੱਚ ਰਹਿੰਦੇ ਨੇ, ਬਹੁਤ ਜ਼ਿਆਦਾ ਠੰਡ ਪੈਂਦੀ ਹੈ, ਵੀ ਉਹਨਾਂ ਪਰਿਵਾਰਾਂ ਦੇ ਵਿੱਚ ਜਾ ਕੇ ਅਸੀਂ ਕੰਬਲਾਂ ਦੀ ਸੇਵਾ ਕਰੀਏ। ਜਿਸ ਤਰ੍ਹਾਂ ਪਹਿਲਾਂ ਵੱਖ-ਵੱਖ ਹੋਰ ਸ਼ਹਿਰਾਂ ਦੇ ਵਿੱਚ ਵੀ ਕਰਿਆ, ਹਰੇਕ ਸਾਲ ਸਤਿਗੁਰ ਦੀ ਕਿਰਪਾ ਦੇ ਨਾਲ ਜਿਹੋ ਜਿਹਾ ਸਤਿਗੁਰੂ ਕਿਰਪਾ ਕਰਦੇ ਨੇ, ਥਾਪੜਾ ਦੇ ਕੇ ਸੇਵਾ ਲੈਂਦੇ ਨੇ, ਉਹ ਅਸੀਂ ਕਰਦੇ ਹਾਂ। ਐਤਕੀ ਪਹਿਲੀ ਵਾਰ ਛਾਜਲੀ ਨੂੰ ਵੀ ਵਿੱਚ ਸ਼ਾਮਲ ਕਰਿਆ। ਸਾਡੇ ਆਪਦੇ ਪਰਿਵਾਰ ਨੇ, ਟਿਹਾ ਬਰਾਦਰੀ ਦੇ ਪਰਿਵਾਰ ਨੇ, ਬਾਗੜੀ ਲੁਹਾਰ ਬਰਾਦਰੀ ਦੇ ਪਰਿਵਾਰ ਨੇ, ਮੇਰੇ ਆਪਦੇ ਪਰਿਵਾਰ ਨੇ, ਕਿਉਂਕਿ ਸਭ ਤੋਂ ਪਹਿਲਾਂ ਅਸੀਂ ਜੋਤ ਸਰੂਪ ਹਾਂ, ਪ੍ਰਕਾਸ਼ ਸਰੂਪ ਹਾਂ, ਸਭ ਤੋਂ ਪਹਿਲਾਂ ਬ੍ਰਹਮ ਦੀ ਅੰਸ਼ ਹਾਂ ਸਾਰੇ। ਜਾਤਾਂ ਪਾਤਾਂ ਦਾ ਗੁਰਸਿੱਖੀ ਦੇ ਵਿੱਚ ਹੈ ਹੀ ਨਹੀਂ। ਕੋਈ ਭਿਓ ਮੁੰਡਿਆ ਸੰਨਿਆਸੀ, ਕੋਈ ਜੋਗੀ ਭਿਓ, ਕੋਈ ਬ੍ਰਹਮਚਾਰੀ, ਕੋਈ ਜਤੀ ਮਾਨਵੋ, ਕੋ ਭਿਓ ਤੁਰਕ ਕੋ ਰਾਮ ਜੀ, ਇਮਾਮ ਸਾਫੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਣਬੋ। ਮਾਨਸ ਦੀ ਜਾਤ ਇੱਕੋ ਹੈ। ਉਹਦੇ ਤਹਿਤ ਅਸੀਂ ਸੇਵਾ ਕਰਨ ਵਾਸਤੇ ਆਏ ਹਾਂ। ਬੜੀ ਮੇਰੇ ਮਨ ਨੂੰ ਖੁਸ਼ੀ ਹੈ। ਮੈਂ ਇੱਕ ਬੇਨਤੀ ਵੀ ਕਰਦਾ ਸਾਰੀ ਸੰਗਤ ਨੂੰ ਵੀ ਸੇਵਾ ਵਾਸਤੇ ਤਾਂ ਕਦ ਮਰਜ਼ੀ ਕਹੋ, ਅਸੀਂ ਹਾਜ਼ਰ ਹੋਵਾਂਗੇ, ਤੁਹਾਡੇ ਪਰਿਵਾਰਾਂ ਦੇ ਜੰਮੇ ਜਾਏ ਆ। ਪਰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਜਿਹੜੇ ਛੋਟੇ ਬੱਚੇ ਨੇ, ਇਹਨਾਂ ਦੀਆਂ ਐਡਮਿਸ਼ਨਾਂ ਕਰਾਓ, ਇਹਨਾਂ ਨੂੰ ਪੜ੍ਹਾਓ ਜ਼ਰੂਰ। ਜਦੋਂ ਤੱਕ ਸਾਡਾ ਫੜਦੇ ਨੇ, ਕਿਸੇ ਨੇ ਕੋਈ ਜਾਤੀ ਨਹੀਂ ਕਰਨੀ, ਹੁੱਲੜਬਾਜ਼ੀ ਨਹੀਂ ਕਰਨੀ। ਤੁਹਾਡਾ ਸਾਰੀਆਂ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨਾ ਤੋੜੀ ਪ੍ਰੇਮ ਵਾਲੀ ਡੋਰ ਨੂੰ, ਸਤਿਗੁਰਾਂ ਨਾ ਤੋੜੀ
ਪ੍ਰੇਮ ਵਾਲੀ ਡੋਰ ਨੂੰ, ਸਤਿਗੁਰਾਂ ਨਾ ਤੋੜੀ ਪ੍ਰੇਮ ਵਾਲੀ ਡੋਰ ਨੂੰ, ਸਤਿਗੁਰਾਂ ਨਾ।
ਤੋੜੀ।
ਉਹ ਪ੍ਰੇਮ ਵਾਲੀ ਡੋਰ ਨੂੰ ਸਤਿਗੁਰਾਂ ਨਾ ਤੋੜੀ, ਪ੍ਰੇਮ ਵਾਲੀ ਡੋਰ ਨੂੰ ਸਤਿਗੁਰਾਂ ਨਾ ਤੋੜੀ।
ਦਿਲ 'ਚ ਵਸਾਨੀ ਹੋਣਾ ਕਿਸੇ ਹੋਰ ਨੂੰ, ਸਤਿਗੁਰਾਂ ਨਾ ਤੋੜੀ ਪ੍ਰੇਮ ਵਾਲੀ ਡੋਰ ਨੂੰ।